Bikram Singh Majithia ਨੂੰ ਅੱਜ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ, ਪਰ ਆਖਿਰਕਾਰ ਇਹ ਮਾਮਲਾ ਕੀ ਹੈ? ਇਸ ਮਾਮਲੇ ਦੇ ਵਿੱਚ ਵਿਜੀਲੈਂਸ ਵੱਲੋਂ ਅੱਜ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਇਸ ਦੇ ਵਿੱਚ ਪੰਜ ਸੌ ਚਾਲੀ ਕਰੋੜ ਦੀ ਜਿਹੜੀ ਰਕਮ ਹੈ, ਉਸ ਦੀ ਅਦਾਇਗੀ ਜਿਹੜੀ ਹੈ ਗਲਤ ਤਰੀਕੇ ਨਾਲ ਕੀਤੀ ਗਈ ਹੈ। ਦੱਸਣਾ ਚਾਹਾਂਗੇ, ਅੱਜ Bikram Singh Majithia ਦੀ ਰਿਹਾਇਸ਼ ਦੇ ਉੱਤੇ ਜੋ ਰੇਡ ਹੋਈ ਸੀ, ਇਸ ਤੋਂ ਇਲਾਵਾ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਵੀਹ ਜਗ੍ਹਾ ਦੇ ਉੱਤੇ ਰੇਡ ਕੀਤੀ ਗਈ, ਜਿਸ ਦੇ ਵਿੱਚ ਕਿ ਨੌਂ ਅੰਮ੍ਰਿਤਸਰ ਤੇ ਦੋ ਹਲਕਾ ਮਜੀਠਾ, ਤਿੰਨ ਸੰਗਰੂਰ, ਚਾਰ ਤਰਨਤਾਰਨ ਅਤੇ ਲੁਧਿਆਣਾ 'ਚ ਦੋ ਜਗ੍ਹਾ ਦੇ ਉੱਤੇ ਰੇਡ ਕੀਤੀ ਗਈ ਹੈ। ਵਿਜੀਲੈਂਸ ਬਿਊਰੋ ਵੱਲੋਂ ਜਾਣਕਾਰੀ ਦਿੱਤੀ ਮੁਤਾਬਕ ਇਹ ਮਾਮਲਾ ਕਾਫੀ ਵੱਡਾ ਹੈ, ਜਿਸ ਦੇ ਵਿੱਚ ਕਿ ਕੁਝ ਪੈਸੇ ਜਿਹੜੇ ਨੇ ਅਵੈਧ ਤੌਰ ਦੇ ਉੱਤੇ ਉਹਨਾਂ ਦੀ ਟ੍ਰਾਂਜੈਕਸ਼ਨ ਕੀਤੀ ਗਈ ਹੈ, ਜਿਸ ਦੀ ਅਮਾਉਂਟ ਤਕਰੀਬਨ ਪੰਜ ਸੌ ਚਾਲੀ ਕਰੋੜ ਦੱਸੀ ਗਈ ਹੈ। ਵਿਜੀਲੈਂਸ ਬਿਊਰੋ ਦੇ ਮੁਤਾਬਕ ਉਹਨਾਂ ਨੇ ਦੱਸਿਆ ਹੈ ਕਿ ਇੱਕ ਚੌਕਸੀ ਬਿਊਰੋ ਵੱਲੋਂ ਇੱਕ ਜਾਂਚ ਪਤਾ ਚੱਲਿਆ ਕਿ Bikram Singh Majithia ਵੱਲੋਂ ਨਸ਼ੇ ਦੇ ਪੈਸੇ ਦੀ ਵੱਡੀ ਰਕਮ ਧੋਖਾਧੜੀ ਰਾਹੀਂ ਵੱਖ-ਵੱਖ ਢੰਗਾਂ ਨਾਲ ਘੁਮਾਈ ਗਈ ਹੈ ਔਰ ਇਸ ਦੇ ਵਿੱਚ ਇਸ ਦੀ ਰਕਮ ਦੀ ਜਿਹੜੀ ਕੀਮਤ ਹੈ ਉਹ ਪੰਜ ਸੌ ਚਾਲੀ ਕਰੋੜ ਰੁਪਏ ਹੈ। ਇੱਥੋਂ ਤੱਕ ਕਿ ਪੰਜ ਸੌ ਚਾਲੀ ਕਰੋੜ ਰੁਪਏ ਦੀ ਰਕਮ ਦਾ ਉਹਨਾਂ ਵੱਲੋਂ ਵੇਰਵਾ ਵੀ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇੱਕ ਸੌ ਇਕਾਹਠ ਕਰੋੜ ਰੁਪਏ ਦੀ ਗੈਰ ਹਿਸਾਬੀ ਨਕਦੀ ਮਜੀਠੀਆ ਦੇ ਕੰਟਰੋਲ ਹੇਠ ਕੰਪਨੀਆਂ ਦੇ ਖਾਤਿਆਂ ਵਿੱਚ ਜਮ੍ਹਾਂ ਕੀਤੀ ਗਈ। ਇੱਕ ਸੌ ਇਕਾਹਠ ਕਰੋੜ ਦੀ ਰਾਸ਼ੀ ਬਾਰੇ ਉਹ ਗੱਲ ਕਰ ਰਹੇ ਨੇ। ਇਸ ਤੋਂ ਇਲਾਵਾ ਉਹਨਾਂ ਨੇ ਦੱਸਿਆ ਕਿ ਇੱਕ ਸੌ ਇਕਤਾਲੀ ਕਰੋੜ ਰੁਪਏ ਦੀ ਰਕਮ ਜੋ ਹੈ ਵਿਦੇਸ਼ੀ ਸੰਸਥਾਵਾਂ ਰਾਹੀਂ ਚੈਨਲ ਕੀਤੀ ਗਈ, ਕਿ ਇੱਕ ਸੌ ਇਕਤਾਲੀ ਕਰੋੜ ਰੁਪਏ ਦਾ ਵੀ ਜਿਹੜਾ ਹੈ ਟ੍ਰਾਂਜੈਕਸ਼ਨ ਜਿਹੜੀ ਹੈ ਉਹ ਸਾਹਮਣੇ ਆਈ ਹੈ। ਇਸ ਤੋਂ ਇਲਾਵਾ ਦੋ ਸੌ ਛੱਤੀ ਕਰੋੜ ਵੱਧ ਰਕਮ ਬਿਨਾਂ ਕਿਸੇ ਖੁਲਾਸੇ ਦੇ ਕੰਪਨੀ ਦੇ ਆਰਥਿਕ ਰਿਕਾਰਡਾਂ ਵਿੱਚ ਜਮ੍ਹਾਂ ਕੀਤੀ ਦਿਖਾਈ ਗਈ ਹੈ। ਤਾਂ ਇਹ ਵੀ ਇੱਕ ਜਿਹੜਾ ਹੈ ਤੀਸਰਾ ਪੁਆਇੰਟ ਉਹਨਾਂ ਵੱਲੋਂ ਦਿੱਤਾ ਗਿਆ। ਇਸ ਤੋਂ ਬਾਅਦ ਉਹਨਾਂ ਦੱਸਿਆ, ਬਿਨਾਂ ਕਿਸੇ ਕਾਨੂੰਨੀ ਆਮਦਨ ਸਰੋਤ ਦੇ ਬਿਕਰਮ ਮਜੀਠੀਆ ਵੱਲੋਂ ਚਲ ਅਚਲ ਜਾਇਦਾਦਾਂ ਦੀ ਖਰੀਦਦਾਰੀ ਕੀਤੀ ਗਈ। ਤੇ ਚਾਰ ਪੁਆਇੰਟ ਜਿਹੜੇ ਨੇ ਉਹਨਾਂ ਵੱਲੋਂ ਦਿੱਤੇ ਗਏ ਤੇ ਇਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਸਾਰਾ ਜਿਹੜਾ ਮਾਮਲਾ ਸੀ, ਇਸ ਦੀ ਜਿਹੜੀ ਰਕਮ ਹੈ ਉਹ ਤਕਰੀਬਨ ਕੋਈ ਪੰਜ ਸੌ ਚਾਲੀ ਕਰੋੜ ਰੁਪਏ ਬਣਦੀ ਹੈ। ਤੇ ਇਸ ਤੋਂ ਇਲਾਵਾ ਵਿਜੀਲੈਂਸ ਬਿਊਰੋ ਵੱਲੋਂ ਬੁਲਾਰੇ ਵੱਲੋਂ ਇਹ ਵੀ ਦੱਸਿਆ ਗਿਆ ਹੈ ਕਿ ਇਸ ਦੇ ਵਿੱਚ ਇੱਕ ਖਾਸ ਜਿਹੜੀ ਹੈ ਜਾਂਚ ਟੀਮ ਦੀ ਇੱਕ ਗਠਿਤ ਕੀਤੀ ਗਈ ਸੀ, ਜਿਸ ਦੇ ਵਿੱਚ ਕਿ ਇੱਕ ਐਫ ਆਈ ਆਰ ਨੰਬਰ ਦੋ ਮਿਤੀ ਦੋ ਹਜ਼ਾਰ ਮਿਤੀ ਦੋ ਹਜ਼ਾਰ ਇੱਕੀ ਜਿਹੜੀ ਹੈ ਐਨ ਡੀ ਪੀ ਐਸ ਦੀ ਧਾਰਾ ਦੇ ਵਿੱਚ ਦਰਜ ਕੀਤੀ ਗਈ ਸੀ ਤੇ ਉਸ ਦੇ ਵਿੱਚ ਜਿਹੜਾ ਹੈ ਇਹ ਇਨਵੈਸਟੀਗੇਸ਼ਨ ਕੀਤੀ ਗਈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਮਜੀਠੀਆ ਵੱਲੋਂ ਨਸ਼ੇ ਦੇ ਪੈਸੇ ਕਮਾਉਣ ਦੇ ਢੰਗ ਦੇ ਕਾਫੀ ਸਬੂਤ ਮਿਲੇ ਨੇ। ਤਾਂ ਇਹ ਜਾਣਕਾਰੀ ਵਿਜੀਲੈਂਸ ਬਿਊਰੋ ਜਿਹੜੇ ਨੇ ਉਹ ਅਸੀਂ ਪ੍ਰੈਸ ਨੋਟ ਵੀ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਕਿਸ ਤਰੀਕੇ ਨਾਲ ਉਹਨਾਂ ਵੱਲੋਂ ਇਹ ਪ੍ਰੈਸ ਨੋਟ ਜਾਰੀ ਕੀਤਾ ਗਿਆ ਹੈ। ਤਾਂ ਉਹਨਾਂ ਨੇ ਦੱਸਿਆ ਹੈ ਕਿ ਇਹ ਰਕਮ ਜਿਹੜੀ ਹੈ ਇੰਡਸਟਰੀਜ਼ ਰਾਹੀਂ ਵਧੇਰੇ ਰੂਪ ਵਿੱਚ ਚੈਨਲ ਕੀਤੀ ਗਈ ਅਤੇ ਇਹ ਸਾਰੀ ਕਾਰਵਾਈ Bikram Singh Majithia ਵੱਲੋਂ ਆਪਣੀ ਸਿਆਸੀ ਪਦਵੀ ਅਤੇ ਸਰਕਾਰੀ ਅਹੁਦੇ ਦੀ ਵਰਤੋਂ ਕਰਕੇ ਕੀਤੀ ਗਈ। ਬੁਲਾਰੇ ਨੇ ਇਹ ਵੀ ਦੱਸਿਆ ਹੈ ਕਿ Bikram Singh Majithia ਤੇ ਉਹਨਾਂ ਦੀ ਪਤਨੀ ਗਨੀਵ ਕੌਰ ਤੇ ਚਲ ਅਤੇ ਅਚਲ ਜਾਇਦਾਦਾਂ ਵਿੱਚ ਵੱਡੀ ਵਾਧੂ ਹੋਈ ਹੈ, ਜਿਸ ਲਈ ਕੋਈ ਕਾਨੂੰਨੀ ਆਮਦਨ ਸਰੋਤ ਨਹੀਂ ਦਿੱਤਾ ਗਿਆ। ਐਸਆਈਟੀ ਨੇ ਇਹ ਵੀ ਗੱਲ ਦੱਸਿਆ ਕਿ ਬਾਈ ਵਿਅਕਤੀਆਂ ਦੀ ਤਲਾਸ਼ ਅਤੇ ਵਿਜੀਲੈਂਸ ਬਿਊਰੋ ਵੱਲੋਂ ਤਿੰਨ ਥਾਵਾਂ ਤੇ ਕੀਤੀਆਂ ਤਲਾਸ਼ੀਆਂ ਦੌਰਾਨ ਤੀਹ ਤੋਂ ਵੱਧ ਮੋਬਾਈਲ ਫੋਨ, ਪੰਜ ਲੈਪਟਾਪ, ਤਿੰਨ ਆਈਪੈਡ, ਦੋ ਡੈਸਕਟਾਪ ਅਤੇ ਕਈ ਡਾਇਰੀਆਂ ਮਿਲੀਆਂ ਨੇ। ਜਾਇਦਾਦ ਅਤੇ ਦਸਤਾਵੇਜ਼ ਦੀ ਸਾਰੀ ਸਮੱਗਰੀ, ਇੰਡਸਟਰੀਜ਼ ਤੇ ਕਾਗਜ਼ਾਤ ਬਰਾਮਦ ਹੋਏ ਨੇ। ਬੁਲਾਰੇ ਮੁਤਾਬਕ Bikram Singh Majithia ਨੂੰ ਕਾਨੂੰਨੀ ਅਨੁਸਾਰ ਸਾਰੀ ਪ੍ਰਕਿਰਿਆ ਦੀ ਪਾਲਣਾ ਕਰਦੇ ਹੋਏ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਜਾਂਚ ਜਾਰੀ ਹੈ ਅਤੇ ਹੋਰ ਗ੍ਰਿਫਤਾਰੀਆਂ, ਤਲਾਸ਼ੀਆਂ ਅਤੇ ਜ਼ਬਤੀਆਂ ਕੀਤੀਆਂ ਜਾਣਗੀਆਂ। ਸਾਰੇ ਸਬੂਤ ਇਕੱਠੇ ਕਰਕੇ ਉਹਨਾਂ ਨੂੰ ਸੰਬੰਧਿਤ ਅਦਾਲਤ ਵਿੱਚ ਪੇਸ਼ ਕਰਕੇ ਕਾਨੂੰਨੀ ਨਤੀਜਾ ਕੱਢਿਆ ਜਾਏਗਾ। ਤਾਂ ਕੁੱਲ ਮਿਲਾ ਕੇ ਇਹ ਇੱਕ ਮਾਮਲਾ ਕੋਈ ਆਮ ਮਾਮਲਾ ਨਹੀਂ ਹੈ। ਅਕਸਰ ਇਸ ਤਰ੍ਹਾਂ ਦੇ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ Bikram Singh Majithia ਨੂੰ ਆਮਦਨ ਤੋਂ ਵੱਧ ਜਿਹੜੀ ਜਾਇਦਾਦ ਦੇ ਮਸਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ, ਲੇਕਿਨ ਮਾਮਲਾ ਇਹ ਨਹੀਂ ਹੈ। ਮਾਮਲਾ ਇਹ ਹੈ ਕਿ ਕੁਝ ਤਕਰੀਬਨ ਪੰਜ ਸੌ ਚਾਲੀ ਕਰੋੜ ਰੁਪਏ ਦੀ ਜੋ ਇੱਕ ਟ੍ਰਾਂਜੈਕਸ਼ਨਸ ਹੋਈਆਂ ਨੇ, ਉਸ ਮਾਮਲੇ ਦੇ ਵਿੱਚ Bikram Singh Majithia ਕੋਲੋਂ ਜਵਾਬ ਮੰਗਿਆ ਗਿਆ ਹੈ। ਇਸ ਬਾਬਤ ਜਿਹੜਾ ਹੈ ਐਫ ਆਈ ਆਰ ਜਿਹੜੀ ਦਰਜ ਹੋਈ ਸੀ, ਉਸ ਦੇ ਵਿੱਚ ਇਹ ਸਾਰੀ ਪੜਤਾਲ ਸਾਹਮਣੇ ਆਈ ਹੈ। ਲੇਕਿਨ ਅੱਜ ਜਿਸ ਵੇਲੇ Bikram Singh Majithia ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਉਸ ਵੇਲੇ ਬਿਕਰਮ ਮਜੀਠੀਆ ਵੱਲੋਂ ਕਿਹਾ ਗਿਆ ਕਿ ਸਰਕਾਰ ਬਦਲਾਖੋਰੀ ਦੀ ਰਾਜਨੀਤੀ ਦੇ ਨਾਲ ਇਹ ਸਾਰਾ ਕੰਮ ਕਰ ਰਹੀ ਹੈ। ਤਾਂ ਉਸ ਤੋਂ ਬਾਅਦ ਤਕਰੀਬਨ ਤਿੰਨ ਘੰਟੇ ਜਿਹੜਾ ਹੈ ਪੂਰਾ ਪ੍ਰਕਰਨ ਚੱਲਿਆ, ਤਾਂ ਉਸ ਤੋਂ ਬਾਅਦ ਵਿਜੀਲੈਂਸ ਵੱਲੋਂ ਇਸ ਨੂੰ ਬਿਕਰਮ ਮਜੀਠੀਆ ਨੂੰ ਜਿਹੜਾ ਹੈ ਅੱਜ ਅੰਮ੍ਰਿਤਸਰ ਦੀ ਰਿਹਾਇਸ਼ ਤੋਂ ਗ੍ਰਿਫਤਾਰ ਕੀਤਾ ਗਿਆ। ਲੇਕਿਨ ਹੁਣ ਇਸ ਦਾ ਖੁਲਾਸਾ ਜਿਹੜਾ ਹੈ ਵਿਜੀਲੈਂਸ ਬਿਊਰੋ ਵੱਲੋਂ ਜੋ ਕੀਤਾ ਗਿਆ ਹੈ, ਉਸ ਦੇ ਨਾਲ ਇਸ ਪੂਰੇ ਕੇਸ ਦੀ ਜਿਹੜੀ ਹੈ ਇੱਕ ਦਿੱਖ ਹੀ ਬਦਲ ਗਈ ਹੈ, ਕਿਉਂਕਿ ਆਖਿਰਕਾਰ ਜੋ ਇੱਕ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਇੱਕ ਪ੍ਰਾਪਰਟੀ ਤੋਂ ਅਚਲ ਅਤੇ ਅਚਲ ਸੰਪਤੀ ਦੇ ਉੱਤੇ ਜਿਹੜਾ ਹੈ ਮਾਮਲਾ ਹੈ, ਲੇਕਿਨ ਨਹੀਂ, ਇਹ ਮਾਮਲੇ ਦੇ ਵਿੱਚ ਵਿਜੀਲੈਂਸ ਬਿਊਰੋ ਦਾ ਅਫੀਸ਼ੀਅਲ ਪ੍ਰੈਸ ਨੋਟ ਜਿਹੜਾ ਅਸੀਂ ਤੁਹਾਨੂੰ ਸਾਂਝਾ ਕਰ ਰਹੇ ਹਾਂ, ਜਿਸ ਦੇ ਵਿੱਚ ਕਿ ਪੰਜ ਸੌ ਚਾਲੀ ਕਰੋੜ ਰੁਪਏ ਦੀ ਜਿਹੜੀ ਹੈ ਉਹ ਟ੍ਰਾਂਜੈਕਸ਼ਨ ਸਾਹਮਣੇ ਆਈਆਂ ਨੇ। ਪਰ ਆਖਿਰਕਾਰ ਇਸ ਵੱਡੇ ਪੱਧਰ ਦੇ ਉੱਤੇ ਟ੍ਰਾਂਜੈਕਸ਼ਨ ਦੀ ਇਨਵੈਸਟੀਗੇਸ਼ਨ ਕਿਵੇਂ ਹੋਈ? ਕਿਉਂਕਿ ਮਾਮਲਾ ਦੋ ਹਜ਼ਾਰ ਇੱਕੀ ਦਾ ਦੱਸਿਆ ਜਾ ਰਿਹਾ ਹੈ ਕਿ ਸਾਫ਼ ਤੌਰ ਦੇ ਉੱਤੇ ਕਿਹਾ ਕਿ ਮਿਤੀ, ਫਿਰ ਦੱਸਣਾ ਚਾਹਾਂਗੇ, ਵੀਹ ਬਾਰਾਂ ਦੋ ਹਜ਼ਾਰ ਇੱਕੀ ਨੂੰ ਐਫ ਆਈ ਆਰ ਨੰਬਰ ਦੋ ਜਿਹੜੀ ਹੈ ਦਰਜ ਕੀਤੀ ਜਾਂਦੀ ਹੈ, ਉਸ ਦੇ ਵਿੱਚ ਇਹ ਗੱਲ ਸਾਹਮਣੇ ਆਉਂਦੀ ਹੈ ਤੇ ਜਿਹੜੀ ਇਨਵੈਸਟੀਗੇਸ਼ਨ ਅੱਗੇ ਚੱਲਦੀ ਹੈ ਤਾਂ ਉਸ ਦੇ ਵਿੱਚ ਇਹ ਪੂਰੀ ਟ੍ਰਾਂਜੈਕਸ਼ਨ ਸਾਹਮਣੇ ਆਈ ਹੈ। ਫਿਲਹਾਲ Bikram Singh Majithia ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਕਿਉਂਕਿ ਇਸ ਮਾਮਲੇ ਦੇ ਵਿੱਚ ਅੱਜ ਉਹਨਾਂ ਨੂੰ ਅੰਮ੍ਰਿਤਸਰ ਤੋਂ ਗ੍ਰਿਫਤਾਰ ਕਰਕੇ ਮੋਹਾਲੀ ਲੈ ਕੇ ਜਾਇਆ ਗਿਆ, ਜਿੱਥੇ ਕਿ ਉਹਨਾਂ ਨੂੰ ਵਿਜੀਲੈਂਸ ਬਿਊਰੋ ਦੇ ਦਫ਼ਤਰ 'ਚ ਰੱਖਿਆ ਗਿਆ ਔਰ ਉਸ ਤੋਂ ਬਾਅਦ ਅਦਾਲਤ ਵਿੱਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਏਗਾ। ਲੇਕਿਨ ਇਸ ਵੱਡੇ ਕੇਸ ਦੀ ਇਨਵੈਸਟੀਗੇਸ਼ਨ ਕਦੋਂ ਤੱਕਨ ਪੂਰੀ ਹੋਏਗੀ, ਕਿਸ ਤਰੀਕੇ ਦੇ ਨਾਲ ਬਿਕਰਮ ਮਜੀਠੀਆ ਇਸ ਦਾ ਜਵਾਬ ਦਿੰਦੇ ਨੇ, ਕਿਉਂਕਿ ਇਹ ਸਾਰੇ ਜਿਹੜੇ ਫੈਕਟਸ ਨੇ ਉਹ ਬਿਕਰਮ ਮਜੀਠੀਆ ਦੇ ਅੱਗੇ ਵੀ ਰੱਖੇ ਜਾਣਗੇ ਕਿ ਆਖਿਰਕਾਰ ਉਹਨਾਂ ਕੋਲ ਇਸ ਦਾ ਜਵਾਬ ਕੀ ਹੈ। ਅਗਰ Bikram Singh Majithia ਇਹਨਾਂ ਸਾਰੇ ਫੈਕਟਸ ਦਾ ਸਹੀ ਜਵਾਬ ਦੇ ਦਿੰਦੇ ਨੇ ਤਾਂ ਯਕੀਨਨ ਉਹ ਇਸ ਕੇਸ ਤੋਂ ਬਚ ਸਕਦੇ ਨੇ, ਔਰ ਅਗਰ ਉਹਨਾਂ ਕੋਲ ਜਵਾਬ ਨਹੀਂ ਦਿੱਤਾ ਜਾਂਦਾ ਤਾਂ Bikram Singh Majithia ਦੀਆਂ ਮੁਸ਼ਕਲਾਂ ਆਉਣ ਵਾਲੇ ਸਮੇਂ 'ਚ ਵੱਧ ਸਕਦੀਆਂ ਨੇ। ਤਾਂ ਇਹ ਇੱਕ ਡਿਟੇਲਡ ਜਿਹੜੀ ਜਾਣਕਾਰੀ ਸੀ ਇਸ ਅਸੀਂ ਵੀਡੀਓ ਰਾਹੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਿਉਂਕਿ ਬਹੁਤ ਸਾਰੇ ਲੋਕ ਇਹ ਸਮਝ ਰਹੇ ਸੀ ਕਿ ਆਖਿਰਕਾਰ ਕਿਉਂ ਅੱਜ Bikram Singh Majithia ਤੇ ਕਾਰਵਾਈ ਹੋਈ, ਅਚਾਨਕ ਕਿਉਂ ਪੁਲਿਸ ਦੀਆਂ ਟੀਮਾਂ ਤਕਰੀਬਨ ਤੀਹ ਦੇ ਕਰੀਬ ਜਿਹੜੇ ਪੁਲਿਸ ਅਫਸਰ ਸੀ ਇਸ ਵੇਲੇ Bikram Singh Majithia ਦੀ ਕੋਠੀ ਪਹੁੰਚਦੇ ਨੇ, ਜਿਸ ਵੇਲੇ Bikram Singh Majithia ਆਪਣੇ ਰਿਹਾਇਸ਼ ਤੇ ਮੌਜੂਦ ਸਨ। ਤਾਂ ਉਸ ਤੋਂ ਇਲਾਵਾ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਰੇਡਾਂ ਕੀਤੀਆਂ ਜਾਂਦੀਆਂ ਨੇ ਔਰ ਤਕਰੀਬਨ ਵੀਹ ਜਗ੍ਹਾ ਤੇ ਰੇਡ ਹੋਈ, ਅੰਮ੍ਰਿਤਸਰ ਦੇ ਵਿੱਚ ਹੀ ਇਕੱਲੇ ਗਿਆਰਾਂ ਜਗ੍ਹਾ ਦੇ ਉੱਤੇ ਰੇਡ ਹੋਈ ਹੈ। ਤਾਂ ਇਹ ਜਿਹੜੀ ਬਰਾਮਦਗੀ ਹੈ, ਇਸ ਦੇ ਵਿੱਚ ਇਸ ਦੀ ਇਨਵੈਸਟੀਗੇਸ਼ਨ ਬਹੁਤ ਵੱਡੀ ਹੈ, ਕਿਉਂਕਿ ਜਿਹੜੇ ਮੋਬਾਈਲ ਫੋਨ ਨੇ ਉਹਦੇ ਵਿੱਚੋਂ ਕਾਫੀ ਕੰਟੈਕਟਸ ਲੱਭੇ ਜਾਣਗੇ। ਇਸ ਤੋਂ ਇਲਾਵਾ ਜਿਹੜੀ ਡਾਇਰੀਆਂ ਹੈ ਉਹਦੇ ਵਿੱਚ ਵੀ ਰਿਕਾਰਡ ਲੱਭਿਆ ਜਾਏਗਾ। ਪਰ Bikram Singh Majithia ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਇਹ ਸਰਕਾਰੀ ਬਦਲਾਖੋਰੀ ਹੈ। ਅਗਰ ਐਡੀ ਵੱਡੀ ਟ੍ਰਾਂਜੈਕਸ਼ਨ ਹੋਈ ਤਾਂ ਜ਼ਰੂਰ Bikram Singh Majithia ਇਸ ਬਾਰੇ ਬਾਬਤ ਆਪਣਾ ਜਿਹੜਾ ਪੱਖ ਹੈ ਉਹ ਵਿਜੀਲੈਂਸ ਦੇ ਅੱਗੇ ਰੱਖਣਗੇ, ਕਿਉਂਕਿ ਉਹਨਾਂ ਕੋਲ ਵਿਜੀਲੈਂਸ ਦੇ ਨਾਲ ਨਾਲ ਅਦਾਲਤੀ ਪ੍ਰਕਿਰਿਆ ਵੀ ਹੈ, ਕਿਉਂਕਿ ਅਦਾਲਤੀ ਅਦਾਲਤ ਵਿੱਚ ਵੀ ਜਾ ਕੇ ਉਹ ਆਪਣਾ ਪੱਖ ਰੱਖ ਸਕਦੇ ਨੇ। ਕਿਉਂਕਿ ਜਿਸ ਤਰੀਕੇ ਦੇ ਨਾਲ ਐਡਾ ਵੱਡਾ ਕੇਸ ਹੈ, ਇਸ ਦੇ ਵਿੱਚ ਬਹੁਤ ਵੱਡੇ ਮਾਹਰ ਜਿਹੜੇ ਨੇ, ਜਿਹੜੇ ਆਰਥਿਕ ਕੰਮਾਂ ਦੇ ਮਾਹਰ ਨੇ, ਉਹ ਵੀ ਸਾਹਮਣੇ ਆਉਣਗੇ, ਉਹਨਾਂ ਵੱਲੋਂ ਵੀ ਪੱਖ ਰੱਖਿਆ ਜਾਏਗਾ। ਕੁੱਲ ਮਿਲਾ ਕੇ ਕਾਫੀ ਵੱਡਾ ਅਤੇ ਪੇਚੀਦਾ ਕੇਸ ਹੈ ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੁਰਖੀਆਂ ਬਟੋਰੇਗਾ। ਲੇਕਿਨ ਇਸ ਪੂਰੇ ਮਾਮਲੇ ਦੇ ਵਿੱਚ ਜਿਸ ਤਰੀਕੇ ਨਾਲ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਕਿਵੇਂ ਇਹ ਸਾਰਾ ਹੋਏਗਾ, ਕੀ ਹੋਇਆ ਕੀ ਹੈ, ਤਾਂ ਉਸ ਦੀ ਅਸੀਂ ਜਾਣਕਾਰੀ ਹਾਸਲ ਕੀਤੀ ਔਰ ਵਿਜੀਲੈਂਸ ਬਿਊਰੋ ਦੇ ਇੱਕ ਪ੍ਰਵਕਤਾ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ, ਜਿਹੜੀ ਕਿ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ 'ਚ ਸਿਆਸਤ ਵੀ ਗਰਮਾਏਗੀ, ਕਿਉਂਕਿ ਅੱਜ ਬਹੁਤ ਸਾਰੇ ਜਿਹੜੇ ਨੇ ਵਿਚਾਰ ਜਿਹੜੇ ਨੇ ਵੱਖ-ਵੱਖ ਰਾਜਨੀਤਿਕ ਆਗੂਆਂ ਵੱਲੋਂ ਦਿੱਤੇ ਗਏ। ਇੱਥੋਂ ਤੱਕ ਕਿ ਭਾਜਪਾ ਵੱਲੋਂ ਕਿਹਾ ਗਿਆ, ਰਵਨੀਤ ਬਿੱਟੂ ਦਾ ਵੀ ਇਸ ਬਾਬਤ ਦੇ ਵਿੱਚ ਟਵੀਟ ਆਇਆ ਸੀ ਕਿ ਵਿਜੀਲੈਂਸ ਦੀ ਦੁਰਵਰਤੋਂ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਔਰ ਇਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਜੋ ਵੀ ਗਲਤ ਕੰਮ ਕਰੇਗਾ ਉਸ ਨੂੰ ਬਖਸ਼ਿਆ ਨਹੀਂ ਜਾਏਗਾ। ਤਾਂ ਫਿਲਹਾਲ ਸਿਆਸਤ ਜ਼ਰੂਰ ਗਰਮਾਈ ਹੈ, ਲੇਕਿਨ ਇਸ ਦਾ ਅਸਲ ਸੱਚ ਕੀ ਹੈ ਉਹ ਅੱਜ ਅਸੀਂ ਵੀਡੀਓ ਰਾਹੀਂ ਤੁਹਾਡੇ ਅੱਗੇ ਸਾਂਝਾ ਕੀਤਾ ਹੈ ਔਰ ਇਹ ਸਾਰੀ ਜਾਣਕਾਰੀ ਤੁਹਾਨੂੰ ਦੱਸਣਾ ਚਾਹਾਂਗੇ। ਸਾਨੂੰ ਵਿਜੀਲੈਂਸ ਬਿਊਰੋ ਦੇ ਪ੍ਰੈਸ ਨੋਟ ਵੱਲੋਂ, ਉਹਨਾਂ ਵੱਲੋਂ ਜਿਹੜਾ ਹੈ ਆਪਣੀ ਵੈਬਸਾਈਟ ਤੇ ਵੀ ਪਾਈ ਗਈ ਹੈ ਔਰ ਇਹ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਇਸ ਬਾਬਤ, ਇਸ ਕੇਸ ਦੇ ਬਾਬਤ ਹੋਰ ਵੀ ਜੋ ਜਾਣਕਾਰੀ ਹੋਏਗੀ ਤਾਂ ਸਮੇਂ ਦੇ ਮੁਤਾਬਕ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ।